ਲਓ ਜੀ, ਹੁਣ ਸਿਆਲ ਆ ਗਿਆ। ਸਿਆਲ ਦੇ ਵਿੱਚ ਸਰੀਰਕ ਕਮਜ਼ੋਰੀ ਬਹੁਤ ਲੋਕਾਂ ਨੂੰ ਆ ਜਾਂਦੀ ਹੈ। ਸਰੀਰ ਦੇ ਕਿਸੇ ਵੀ ਅੰਗ 'ਚ ਕਮਜ਼ੋਰੀ ਹੋਵੇ, ਕੋਈ ਜੋੜ ਦੁਖਦਾ ਹੋਵੇ, ਮੋਢਾ, ਗੋਡਾ, ਲੱਕ। ਆਹ ਸਫੈਦ ਮੂਸਲੀ ਹੈ ਜੀ, ਇਹ ਆਪਾਂ ਲੈਣੀ ਆ ਸੌ ਗ੍ਰਾਮ। ਸੌ ਗ੍ਰਾਮ ਅਸ਼ਵਗੰਧਾ, ਇਹ ਭਖੜਾ ਆ ਗਿਆ ਜੀ, ਇਹ ਵੀ ਸੌ ਗ੍ਰਾਮ ਲੈਣਾ। ਇਹ ਆ ਗਈ ਸਤਾ ਸਤਾਵਰ, ਇਹ ਪੰਜਾਹ ਸੱਠ ਗ੍ਰਾਮ ਲੈ ਲਓ। ਆਹ ਦਾਲਚੀਨੀ ਆ ਗਈ। ਆਹ ਇਮਲੀ ਦੇ ਬੀਜ ਨੇ ਪਹਾੜੀ ਦੇ, ਇਹ ਬਾਅਦ ਚ ਵਰਤਣੇ ਨੇ। ਇਹ ਹੋ ਗਿਆ ਅਕਰਕਰਾ ਇਰਾਨੀ, ਪਿਓਰ ਆ ਜਮਾ ਇਹ। ਆਹ ਕੌਂਚ ਬੀਜ ਆ ਗਏ ਛਿੱਲੇ ਹੋਏ, ਸ਼ੁੱਧ ਕੀਤੇ ਹੋਏ। ਆਹ ਤਵਾਸੀਰ ਆ ਗਈ ਜੀ। ਉਸ ਤੋਂ ਬਾਅਦ ਆ ਗਿਆ ਤਾਲ ਮਖਾਨਾ ਤੇ ਆਹ ਤੁਲਸੀ ਦੇ ਬੀਜ ਆ ਗਏ, ਮਿਸ਼ਰੀ ਆ ਗਈ ਧਾਗੇ ਵਾਲੀ, ਇਹ ਕੇਸਰ ਆ ਗਿਆ ਜੀ। ਤੇ ਵਿੱਚ ਹੀ ਇਹਦੇ ਆ ਜਿਹੜੇ ਮੈਂ ਥੋੜ੍ਹਾ ਸਕਿੱਪ ਹੋ ਗਿਆ, ਇਹ ਲਾਜਵੰਤੀ ਦੇ ਬੀਜ ਨੇ। ਇਹਨਾਂ ਸਾਰਿਆਂ ਨੂੰ ਹੁਣ ਆਪਾਂ ਅਲੱਗ-ਅਲੱਗ ਕਰਕੇ ਪੀਸ ਲਾਂਗੇ। ਇਹ ਚੌਦਾਂ ਜੜੀਆਂ ਬੂਟੀਆਂ ਹੋ ਗਈਆਂ ਜੀ ਆਪਣੀਆਂ। ਸਰੀਰ ਦੇ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਇਹ ਕੰਮ ਕਰੂ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਆ ਜਿਹੜੀਆਂ ਪਤਲੀਆਂ ਚੀਜ਼ਾਂ ਨੇ ਬੀਜ ਵਾਲੀਆਂ, ਇਹਨੂੰ ਥੋੜ੍ਹੀ ਜਿਹੀ ਮਿਸ਼ਰੀ ਪਾ ਕੇ ਅਲੱਗ ਪੀਸ ਲਾਂਗੇ। ਆ ਜਿਹੜੀਆਂ ਮੋਟੀਆਂ ਚੀਜ਼ਾਂ ਨੇ, ਇਹਨੂੰ ਅਲੱਗ ਪੀਸ ਕੇ ਆਪਾਂ ਛਾਨਣੀ ਨਾਲ ਛਾਣ ਕੇ ਫਿਰ ਆਹ ਜਿਹੜੀ ਪਹਾੜੀ ਇਮਲੀ ਹੈ, ਇਹ ਜਿੰਨੀ ਇਮਲੀ ਵਿੱਚੋਂ ਕੱਢਾਂਗੇ ਆਪਾਂ ਉਨੀ ਕੁ ਮਿਸ਼ਰੀ ਲੈ ਕੇ ਇਹ ਠੰਡ ਤਾਜ਼ੇ ਪਾਣੀ ਨਾਲ ਲੈਣੀ ਹੈ ਦੁਪਹਿਰੇ। ਆ ਬਾਕੀ ਜਿਹੜੀ ਬਚੀ ਹੋਈ ਹੈ, ਇਹ ਤੁਸੀਂ ਲੈਣੀ ਹੈ ਦੁੱਧ ਨਾਲ, ਕੋਸੇ ਦੁੱਧ ਨਾਲ, ਨਿਰਣੇ ਕਾਲਜੇ ਲੈ ਲਓ ਜਾਂ ਰਾਤ ਨੂੰ ਪੈਣ ਲੱਗੇ ਲੈ ਲਓ, ਉਹ ਤੁਹਾਡੀ ਮਰਜ਼ੀ ਹੈ। ਆਹ ਦੇਖ ਸਕਦੇ ਹੋ, ਇਹਨੂੰ ਮਿਕਸੀ ਨਾਲ ਚੰਗੀ ਤਰ੍ਹਾਂ ਆਪਾਂ ਪੀਸ ਲੈਣਾ। ਜੇ ਤੁਸੀਂ ਉਹ 'ਚ ਹਮਾਮ ਦਸਤੇ 'ਚ ਕੁੱਟਣਾ ਹੈ ਤਾਂ ਉਹ ਕੁੱਟ ਕੇ ਫਿਰ ਛਾਣ ਲਿਓ, ਉਹ ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ ਸਕਦੇ ਹੋ ਤੁਸੀਂ। I M D H ਦਾ ਕੇਸਰ ਹੈ, ਇਹ ਬਾਅਦ ਦੇ ਵਿੱਚ ਪਾਉਣਾ, ਜਦੋਂ ਛਾਣ ਲਈ ਆਪਾਂ ਪਾਊਡਰ ਜਿਹਾ ਬਣ ਜੂ ਇਹ ਆਟੇ ਵਾਂਗੂ। ਇਹਨੂੰ ਬਾਅਦ 'ਚ ਹੱਥਾਂ ਨਾਲ ਉਹ ਕਰਕੇ ਇਹ ਬਾਅਦ ਵਿੱਚ ਪਾ ਦੇਣਾ ਆਪਾਂ। ਅਤੇ ਸਰੀਰ ਦੀ ਹਰ ਤਰ੍ਹਾਂ ਦੀ ਕਮਜ਼ੋਰੀ ਨੂੰ ਇਹ ਇਹ ਬੱਚੇ ਵੀ ਖਾ ਸਕਦੇ ਨੇ ਜੋ ਗੇਮ ਗੂਮ ਲਾਉਂਦੇ ਨੇ, ਜਿੰਮ ਲਾਉਂਦੇ ਨੇ। ਇਹਦੇ ਵਿੱਚ ਕੋਈ ਮਾੜੀ ਚੀਜ਼ ਨਹੀਂ। ਲੋਕ ਆ ਬਾਜ਼ਾਰ ਦੇ ਵਿੱਚੋਂ ਬਹੁਤ ਚੀਜ਼ਾਂ ਖਾਂਦੇ ਨੇ ਗੰਦੀਆਂ ਮੰਦੀਆਂ, ਉਹ ਨਹੀਂ ਖਾਣੀਆਂ ਚਾਹੀਦੀਆਂ। ਘਰੇ ਪੰਜੀਰੀ ਤਿਆਰ ਕਰ ਲਓ ਜਾਂ ਇਹ ਤੁਸੀਂ ਪਾਊਡਰ ਤਿਆਰ ਕਰ ਲਓ। ਇਹਨੂੰ ਦੁੱਧ ਨਾਲ ਅੱਧਾ ਪੌਣਾ ਚਮਚਾ, ਇੱਕ ਚਮਚਾ ਲੈ ਸਕਦੇ ਹੋ।
ਜਿਵੇਂ ਆਹ ਥੋੜ੍ਹੀ ਮਿਸ਼ਰੀ ਤੇ ਇਮਲੀ ਮੈਂ ਅੱਡ ਕੱਢ ਲਈ ਹੈ, ਉਹ ਅੱਡ ਵਰਤਾਂਗੇ ਆਪਾਂ। ਲਓ ਜੀ, ਹੁਣ ਉਹ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾਈਆਂ ਨੇ ਸਾਰੀਆਂ ਆਪਾਂ ਵਾਰੀ-ਵਾਰੀ ਕਰਕੇ ਪੀਸਾਂਗੇ। ਸਫੈਦ ਮੂਸਲੀ ਹੋ ਗਈ, ਸ਼ਤਾਵਰ ਹੋ ਗਈ, ਅਸ਼ਵਗੰਧਾ ਹੋ ਗਿਆ। ਪੀਸ ਕੇ ਆਪਾਂ ਇਸ ਤਰੀਕੇ ਨਾਲ ਛਾਨਣੀ ਨਾਲ ਵਧੀਆ ਮਿਕਸੀ 'ਚ ਪੀਸਿਆ ਜਾਊ ਇਹ। ਆਹ ਮਿਸ਼ਰੀ ਪਾ ਲਈ, ਕੌਂਚ ਦੇ ਬੀਜ ਪਾ ਲਏ ਅਤੇ ਆਹ ਛੋਟੇ ਛੋਟੇ ਬੀਜ ਬੀਜ ਨੇ ਜਿਹੜੇ ਦੋ ਤਿੰਨ ਥੈਲੀਆਂ ਜਿਹੀਆਂ ਮੈਂ ਤੁਹਾਨੂੰ ਦੱਸੀਆਂ ਨੇ, ਜਿਵੇਂ ਤੁਲਸੀ ਦੇ ਬੀਜ ਹੋ ਗਏ, ਲਾਜਵੰਤੀ ਹੋ ਗਈ, ਤਾਲ ਮਖਾਨਾ ਹੋ ਗਿਆ, ਤਵਾ ਸੀਰ ਹੋ ਗਈ। ਇਹ ਸਾਰੀਆਂ ਛੋਟੀਆਂ ਚੀਜ਼ਾਂ ਪਾ ਕੇ ਆਪਾਂ ਜਾਰ ਦੇ ਵਿੱਚ, ਕਿਉਂਕਿ ਇਹ ਦਸ ਦਸ ਵੀਹ ਵੀਹ ਗ੍ਰਾਮ ਚੀਜ਼ਾਂ ਨੇ, ਇਹ ਵੱਡੇ ਜਾਰ ਦੇ ਵਿੱਚ ਪੀਸੀਆਂ ਨਹੀਂ ਜਾਂਦੀਆਂ। ਪੀਸ ਕੇ ਇਹਨੂੰ ਆਪਾਂ ਬਰੀਕ ਛਾਨਣੀ ਨਾਲ ਛਾਣ ਲਾਂਗੇ ਵਾਰੀ ਵਾਰੀ। ਜਿਵੇਂ ਜਿਵੇਂ ਆ ਗਿਆ ਭਖੜਾ, ਇਹ ਭਖੜਾ ਦੇਖੋ ਪੈਰਾਂ 'ਚ ਵੀ ਵੱਜਦਾ ਅਤੇ ਇਹ ਸਰੀਰ ਵਾਸਤੇ ਵੀ ਬਹੁਤ ਵਧੀਆ ਔਸ਼ਧੀ ਹੈ। ਇਹਨੂੰ ਬਿਲਕੁਲ ਚੰਗੀ ਤਰ੍ਹਾਂ ਪੀਸ ਕੇ ਵਾਰੀ ਵਾਰੀ ਛਾਨਣਾ। ਆਹ ਜਿਹੜੇ ਥੋੜ੍ਹੇ ਜਿਹੇ ਫੁਲਕ ਜਿਹੇ ਮੋਟੇ ਜਿਹੇ ਰਹਿ ਜਾਂਦੇ ਨੇ, ਇਹਨੂੰ ਸਾਰਾ ਕੁਛ ਇਕੱਠਾ ਕਰਕੇ ਦੁਬਾਰੇ ਆਪਾਂ ਫੇਰ ਬਾਅਦ ਦੇ ਵਿੱਚ ਥੋੜ੍ਹੀ ਮਿਸ਼ਰੀ ਪਾ ਕੇ ਇਹਨੂੰ ਪੀਸ ਲਾਂਗੇ। ਜ਼ਿਆਦਾ ਮੋਟਾ ਜਿਹਾ ਫਿਰ ਕਈ ਵਾਰੀ ਗਲੇ ਦੇ ਵਿੱਚ ਅੜ ਜਾਂਦਾ, ਇਸ ਲਈ ਪਾਊਡਰ ਬਰੀਕ ਤੋਂ ਬਰੀਕ ਹੀ ਬਣਾਉਣਾ ਆਪਾਂ। ਆਹ ਦੇਖ ਸਕਦੇ ਹੋ, ਉਹ ਦੁਬਾਰੇ ਪਾਇਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਪੀਸ ਕੇ, ਆਹ ਦੇਖੋ ਤਰੀਕਾ ਤੁਸੀਂ ਨਾਲ ਦੀ ਨਾਲ ਹੀ। ਇਹ ਕੈਮਰਾ ਜਿਹਾ ਤਾਂ ਹਿੱਲ ਰਿਹਾ, ਮੈਂ ਇੱਕ ਹੱਥ ਨਾਲ ਇਹ ਮੋਬਾਈਲ ਫੜਿਆ ਹੋਇਆ, ਦੂਸਰੇ ਨਾਲ ਮੈਂ ਆਹ ਸਮਾਨ ਪੀਸ ਰਿਹਾ, ਬਣਾ ਰਿਹਾ ਇਹਨੂੰ ਮੈਂ। ਆਹ ਦੇਖ ਸਕਦੇ ਹੋ, ਇਹ ਮਿਸ਼ਰੀ ਪੀਹ ਲਈ ਆਪਾਂ। ਹੁਣ ਇਹਨੂੰ ਵੀ ਛਾਣ ਲਾਂਗੇ ਚੰਗੀ ਤਰ੍ਹਾਂ। ਚੰਗੀ ਮਿਕਸੀ ਇਹਨੂੰ ਪੀਸੂਗੀ, ਕਿਉਂਕਿ ਲੱਕੜਾਂ ਜਿਹੀਆਂ ਹਾਰਡ ਬਹੁਤ ਹੁੰਦੀਆਂ ਨੇ, ਜਿਵੇਂ ਅਸ਼ਵਗੰਧਾ ਹੋ ਗਿਆ, ਸ਼ਤਾਵਰ ਹੋ ਗਈ। ਧੁੱਪ ਲਵਾ ਕੇ ਇਹਨੂੰ ਚੰਗੀ ਤਰ੍ਹਾਂ। ਆਹ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਸਾਰਾ ਕੁਛ ਛਾਣ ਲਿਆ। ਐਮ ਡੀ ਐਚ ਦਾ ਕੇਸਰ ਇੱਕ ਗ੍ਰਾਮ। ਇਹ ਸਰਦੀਆਂ ਦਾ ਤੋਹਫਾ ਹੀ ਹੈ ਇਹ, ਹਰ ਉਮਰ ਦਾ ਇਹਨੂੰ ਬੱਚਾ ਵੀ ਖਾ ਸਕਦਾ, ਪੰਦਰਾਂ ਸਾਲ ਤੋਂ ਉੱਤੇ ਤੇ ਜੋ ਮਰਜ਼ੀ ਖਾ ਲੇ। ਇਹਦੀ ਪੰਜੀਰੀ ਵੀ ਬਣਾ ਸਕਦੇ ਹੋ ਅਤੇ ਇਹ ਪਾਊਡਰ ਰੂਪ ਦੇ ਵਿੱਚ ਵੀ ਤੁਸੀਂ ਦੁੱਧ ਨਾਲ ਲੈ ਸਕਦੇ ਹੋ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਐਵੇਂ ਤਾਕਤ ਦੇ ਕੈਪਸੂਲ ਖਾ ਕੇ ਜਾਂ ਹੋਰ ਗੰਦੀਆਂ ਮੰਦੀਆਂ ਦਵਾਈਆਂ ਖਾ ਕੇ ਆਪਣਾ ਜੀਵਨ ਬਰਬਾਦ ਨਾ ਕਰੋ। ਚੰਗੀ ਚੀਜ਼ ਆਪਣੇ ਹੱਥੀਂ ਬਣਾ ਕੇ ਘਰੇ ਖਾਓ। ਇਹਨੂੰ ਹਰ ਉਮਰ ਦਾ ਬੰਦਾ ਖਾ ਸਕਦਾ।
ਇਸ ਤਰੀਕੇ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਰਲਾ ਦੇਣਾ। ਇਹ ਬਸ ਰਲਾ ਕੇ ਜੇ ਛੋਟੀ ਉਮਰ ਦੇ ਬੱਚੇ ਨੂੰ ਅੱਧਾ ਕੁ ਚਮਚਾ ਲੈ ਸਕਦੇ ਨੇ, ਵੱਡੀ ਉਮਰ ਦੇ ਨੂੰ ਚਮਚਾ ਲੈ ਸਕਦੇ ਨੇ ਕੋਸੇ ਦੁੱਧ ਨਾਲ। ਇਹ ਬਿਲਕੁਲ ਬਣ ਕੇ ਤਿਆਰ ਹੈ। ਬਸ ਇਹਨੂੰ ਚਾਲੀ ਤੋਂ ਸੱਠ ਦਿਨ ਆਪਾਂ ਖਾ, ਸਾਰਾ ਸਿਆਲ ਹੀ ਖਾ ਸਕਦੇ ਹਾਂ, ਕੋਈ ਇਹਦਾ ਸਾਈਡ ਇਫੈਕਟ ਤਾਂ ਹੈ ਹੀ ਨਹੀਂਗਾ।